ਬਾਰਾਂ ਦਰਵਾਜ਼ਿਆਂ ਦੇ ਅੰਦਰ ਹੁੰਦਾ ਸੀ ਪੂਰੇ ਦਾ ਪੂਰਾ ਸ਼ਹਿਰ ਤੇ ਦੇਰ ਰਾਤ ਨੂੰ ਇਹ ਦਰਵਾਜ਼ੇ ਬੰਦ ਕਰ ਦਿੱਤੇ ਜਾਂਦੇ ਸਨ। ਸ਼ਹਿਰ ਦੀ ਸੁਰੱਖਿਆ ਤੇ ਮੁਗਲਾਂ ਦੇ ਹਮਲਿਆਂ ਤੋਂ ਬਚਾਉਣ ਦੇ ਲਈ ਸ਼ਹਿਰ ਦੇ ਵਿੱਚ ਸਭ ਤੋਂ ਪਹਿਲਾਂ ਇੱਕ ਦਰਵਾਜ਼ਾ ਬਣਾਇਆ ਸੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ। ਸੋਲਾਂ ਸੌ ਚੌਦਾਂ ਈਸਵੀ ਨੂੰ ਲੋਹਗੜ੍ਹ ਦਾ ਇੱਕ ਦਰਵਾਜ਼ਾ ਬਣਾਇਆ। ਲੋਹਗੜ੍ਹ ਦਾ ਕਿਲ੍ਹਾ ਵੀ ਮਸ਼ਹੂਰ ਹੈ ਤੇ ਲੋਹਗੜ੍ਹ ਦਾ ਦਰਵਾਜ਼ਾ ਬਣਾਇਆ ਗਿਆ ਸੀ। ਉਸ ਤੋਂ ਬਾਅਦ ਜੱਸਾ ਸਿੰਘ ਰਾਮਗੜ੍ਹੀਆ ਦੇ ਵੱਲੋਂ ਇੱਕ ਜਿਹੜਾ ਦੀਵਾਰ ਜਿਹੜੀ ਹੈ ਸ਼ਹਿਰ ਦੇ ਦੁਆਲੇ ਕਰਨੀ ਸ਼ੁਰੂ ਕਰ ਦਿੱਤੀ ਗਈ। ਜੱਸਾ ਸਿੰਘ ਰਾਮਗੜ੍ਹੀਆ ਤੋਂ ਇਲਾਵਾ ਭੰਗੀ ਮਿਸਲ ਦੇ ਮੁਖੀ ਦੇ ਵੱਲੋਂ ਵੀ ਜਿਹੜੀ ਇਹ ਦੀਵਾਰ ਕਰਨੀ ਸ਼ੁਰੂ ਕਰ ਦਿੱਤੀ ਗਈ। ਪਰ ਜਦੋਂ ਸ਼ੇਰੇ ਪੰਜਾਬ ਦਾ ਸ਼ਾਸਨ ਆਇਆ, ਸ਼ੇਰੇ ਪੰਜਾਬ ਨੇ ਅੰਮ੍ਰਿਤਸਰ ਸਾਹਿਬ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ, ਉਹਨਾਂ ਦੇ ਸ਼ਾਸਨ ਦੇ ਵਿੱਚ ਅੰਮ੍ਰਿਤਸਰ ਸਾਹਿਬ ਰਲਿਆ, ਤਾਂ ਉਹਨਾਂ ਨੇ ਸ਼ਹਿਰ ਦੇ ਦੁਆਲੇ ਦੁਆਲੇ ਪੰਜੀ ਫੁੱਟ ਚੌੜੀ ਕੰਧ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਤੇ ਪੰਜੀ ਫੁੱਟ ਚੌੜੀ ਕੰਧ ਦੇ ਵਿੱਚ ਦਸ ਫੁੱਟ ਤਾਂ ਜਿਹੜੀ ਆ ਉਹ ਰੇਤਾ ਹੀ ਪਈ ਹੁੰਦੀ ਸੀ ਤੇ ਦੀਵਾਰ ਦੇ ਬਾਹਰ-ਬਾਹਰ ਕਹਿ ਸਕਦੇ ਹਾਂ ਕਿ ਖਾਈ ਪੁੱਟੀ ਹੁੰਦੀ ਤੇ ਖਾਈ ਦੇ ਵਿੱਚ ਪਾਣੀ ਛੱਡਿਆ ਹੁੰਦਾ ਸੀ। ਇਹ ਹੁਣ ਪੰਜੀ ਫੁੱਟ ਚੌੜੀ ਜਿਹੜੀ ਸ਼ਹਿਰ ਦੇ ਦੁਆਲੇ ਦੁਆਲੇ ਜਿਹੜੀ ਦੀਵਾਰ ਸੀ, ਇਹਦੇ ਵਿੱਚ ਬਾਰਾਂ ਦਰਵਾਜ਼ੇ ਸਨ। ਬਾਰਾਂ ਦਰਵਾਜ਼ਿਆਂ ਦੇ ਵਿੱਚ ਜਿਵੇਂ ਕਹਿ ਲਈਏ ਕਿ ਦੋ ਸੌ ਚਾਲੀ ਬੁਰਜੀਆਂ ਸਨ। ਇੱਕ ਦਰਵਾਜ਼ੇ ਤੋਂ ਦੂਸਰੇ ਦਰਵਾਜ਼ੇ ਤੱਕ ਜਿਹੜੀਆਂ ਉਹ ਵੀਹ ਵੀਹ ਬੁਰਜੀਆਂ ਸਨ। ਵੀਹ ਬੁਰਜੀਆਂ ਇੱਕ ਦਰਵਾਜ਼ੇ ਤੋਂ ਦੂਸਰੇ ਦਰਵਾਜ਼ੇ ਤੱਕ, ਕੁੱਲ ਦੋ ਸੌ ਚਾਲੀ ਬੁਰਜੀਆਂ ਬਾਰਾਂ ਗੇਟਾਂ ਦੇ, ਜਿਵੇਂ ਹਾਲ ਗੇਟ ਲਾ ਲਓ, ਹਾਥੀ ਗੇਟ ਲਾ ਲਓ, ਇਹਨਾਂ ਨੂੰ ਕਹਿ ਸਕਦੇ ਇਹਨਾਂ ਦਰਵਾਜ਼ਿਆਂ ਦੇ ਦਰਮਿਆਨ ਦੋ ਸੌ ਚਾਲੀ ਬੁਰਜੀਆਂ ਸਨ। ਪਰ ਜਦੋਂ ਅਠਾਰਾਂ ਸੌ ਪਚਵੰਜਾ ਦੇ ਵਿੱਚ ਬ੍ਰਿਟਿਸ਼ ਸਰਕਾਰ ਆਈ, ਉਹਨਾਂ ਦੇ ਵੱਲੋਂ ਇਹ ਜਿਹੜੀਆਂ ਬੁਰਜੀਆਂ ਸਨ ਢਾਹ ਦਿੱਤੀਆਂ ਗਈਆਂ, ਇਹ ਦੀਵਾਰ ਢਾਹ ਦਿੱਤੀ ਗਈ ਤੇ ਇਹਨਾਂ ਦੇ ਵਿੱਚ ਬਗੀਚੀਆਂ ਬਣਾ ਦਿੱਤੀਆਂ ਗਈਆਂ। ਸੋ ਸਮਾਂ ਬੀਤਦਾ ਗਿਆ ਤੇ ਅਠਾਰਾਂ ਸੌ ਉਣਹੱਤਰ ਦੇ ਵਿੱਚ ਫਿਰ ਸਰਕਾਰ, ਬ੍ਰਿਟਿਸ਼ ਸਰਕਾਰ ਨੇ ਤਿੰਨ ਹਜ਼ਾਰ ਮਜ਼ਦੂਰ ਲਗਾ ਕੇ ਜਿਹੜੀ ਖਾਈ ਹੈ ਦੀਵਾਰਾਂ ਦੇ ਬਾਹਰ-ਬਾਹਰ ਜਿਹੜੀ ਖਾਈ ਸੀ, ਉਸ ਦੇ ਵਿੱਚ ਉਹਨੂੰ ਪੂਰ ਦਿੱਤਾ ਗਿਆ ਤੇ ਉਹਨਾਂ ਦੇ ਦੁਆਲੇ ਜਿਹੜਾ ਇੱਕ ਰੋਡ ਬਣਾ ਦਿੱਤਾ ਗਿਆ, ਛੋਟਾ ਰੋਡ ਜਿਹਨੂੰ ਕਹਿ ਲੈਂਦੇ ਹਾਂ ਜਾਂ ਇਨਰ ਰੋਡ ਕਹਿ ਸਕਦੇ ਹਾਂ। ਸੋ ਆਊਟਰ ਰੋਡ ਬਣਾਇਆ ਗਿਆ ਹੈ ਦੀਵਾਰ ਦੇ ਦੁਆਲੇ ਦੁਆਲੇ ਜਿਹੜਾ ਆ ਉਹ ਉਹਨੂੰ ਖਾਈ ਨੂੰ ਪੂਰ ਕੇ। ਸੋ ਸਮਾਂ ਬੀਤਦਾ ਗਿਆ ਤਾਂ ਜਿਹੜੀ ਸ਼ੇਰੇ ਪੰਜਾਬ ਦੇ ਵੱਲੋਂ ਇਹ ਜਿਹੜੇ ਕਿਲ੍ਹੇ ਜਿਹੜੇ ਬਣਾਏ ਗਏ ਸਨ, ਦਰਵਾਜ਼ੇ ਬਣਾਏ ਗਏ ਸਨ ਅੰਮ੍ਰਿਤਸਰ ਸਰ ਸ਼ਹਿਰ ਦੇ ਦੁਆਲੇ ਦੁਆਲੇ ਜਿਹੜੇ ਦਰਵਾਜ਼ੇ ਬਣਾਏ ਗਏ ਸਨ, ਗੋਰਾ ਸਰਕਾਰ ਦੇ ਵੱਲੋਂ ਉਹ ਢਾਹ ਦਿੱਤੇ ਗਏ। ਅਠਾਰਾਂ ਸੌ ਬਾਨਵੇਂ ਤੱਕ ਸ਼ੇਰੇ ਪੰਜਾਬ ਵੱਲੋਂ ਤਿਆਰ ਕੀਤੇ ਦਰਵਾਜ਼ੇ, ਕੰਧਾਂ ਜਿਹੜੀਆਂ ਆ, ਉਹਨਾਂ ਦਾ ਨਾਮੋ ਨਿਸ਼ਾਨ ਗੋਰਾ ਸਰਕਾਰ ਵੱਲੋਂ ਮਿਟਾ ਦਿੱਤਾ ਗਿਆ। ਤੇ ਉਸ ਤੋਂ ਬਾਅਦ ਅਠਾਰਾਂ ਸੌ ਜੇ ਕਹਿ ਲਈਏ ਕਿ ਪੀ ਡਬਲਿਊ ਡੀ ਮਹਿਕਮੇ ਦੇ ਕੋਲ ਕੰਮ ਜਾਂਦਾ, ਪੀ ਡਬਲਿਊ ਡੀ ਮਹਿਕਮਾ ਫਿਰ ਤੋਂ ਜਿਹੜੇ ਆ ਉਹ ਦਰਵਾਜ਼ਿਆਂ ਦੀ ਉਸਾਰੀ ਕਰਵਾਉਂਦਾ। ਸੋ ਬਾਰਾਂ ਦਰਵਾਜ਼ੇ ਨੇ, ਬਾਰਾਂ ਦਰਵਾਜ਼ਿਆਂ ਦੇ ਨਾਮ ਕੀ ਕੀ ਨੇ ਉਹ ਵੀ ਉਹਦੀ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਿਹੜੇ ਕਿਹੜੇ ਪਾਸੇ ਆ, ਕਿਹੜੇ ਦਰਵਾਜ਼ੇ ਦਾ ਕਿਹੜਾ ਮਹੱਤਵ ਹੈ, ਉਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਦਰਵਾਜ਼ਾ ਰਾਮਬਾਗ ਦੀ। ਰਾਮਬਾਗ ਜਿਹੜਾ ਦਰਵਾਜ਼ਾ ਮਹਾਰਾਜਾ ਰਣਜੀਤ ਸਿੰਘ ਦੁਆਰਾ ਬਣਾਇਆ ਗਿਆ ਸੀ, ਪਰ ਉਹ ਤਾਂ ਨਹੀਂ ਬਚਿਆ। ਇਸ ਦੇ ਬਾਹਰੀ ਡਿਉਢੀ ਅੱਜ ਵੀ ਮੌਜੂਦ ਹੈ ਜਿਸ ਦਾ ਨਿਰਮਾਣ ਚੱਲ ਰਿਹਾ। ਇਸ ਡਿਉਢੀ ਨੂੰ ਅੰਗਰੇਜ਼ ਨੇ ਅੰਗਰੇਜ਼ਾਂ ਨੇ ਰਾਮਬਾਗ ਦਾ ਪੁਰਾਣਾ ਕਿਲ੍ਹਾ ਵੀ ਕਿਹਾ ਕਰਦੇ ਸਨ ਜਿਹੜੇ ਅੰਗਰੇਜ਼ ਨੇ ਇਸ ਦਰਵਾਜ਼ੇ ਨੇ। ਸੋ ਇਸ ਡਿਉਢੀ ਤੇ ਕੀਤੇ ਗਏ ਕਬਜ਼ਿਆਂ ਵਿੱਚੋਂ ਕੋਈ ਦੋ ਕੁ ਸਾਲ ਪਹਿਲਾਂ ਹੀ ਉਹਨਾਂ ਕਬਜ਼ਿਆਂ ਨੂੰ ਹਟਾਇਆ ਗਿਆ ਹੈ, ਪਰ ਅਜੇ ਵੀ ਉਸਦੇ ਵਾਰ-ਵਾਰ ਕਈ ਲੋਕਾਂ ਨੇ ਆਪ ਰੇਹੜੀਆਂ ਲਗਾਈਆਂ ਹੋਈਆਂ ਨੇ। ਸੋ ਵੈਂਡਰਸ ਜਿਹੜੇ ਨੇ ਰੇਹੜੀਆਂ ਦੇ ਉੱਤੇ ਸਮਾਨ ਵੇਚਣ ਵਾਲੇ ਇਸ ਦਰਵਾਜ਼ੇ ਦੇ ਬਾਹਰ ਖੜ੍ਹੇ ਮਿਲਦੇ ਨੇ। ਇਹ ਤੋਂ ਇਲਾਵਾ ਹਾਲ ਗੇਟ ਦੀ ਜੇ ਗੱਲ ਕਰੀਏ ਤਾਂ ਹਾਲ ਗੇਟ ਸੰਨ ਅਠਾਰਾਂ ਸੌ ਛਿਹੱਤਰ ਈਸਵੀ ਦੇ ਵਿੱਚ colonel C H Hall deputy commissioner Amritsar ਨੇ ਆਪਣੇ ਨਾਂ ਤੇ ਤਿਆਰ ਕਰਵਾਇਆ ਗਿਆ ਸੀ, ਜਿਸ ਦੇ ਕਰਕੇ ਇਸ ਨੂੰ ਹਾਲ ਗੇਟ ਕਿਹਾ ਜਾਂਦਾ ਹੈ। ਸੀ ਐਚ ਹਾਲ ਇਸ ਨੂੰ ਇਸ ਦੇ ਉੱਤੇ ਜਿਹੜੀ ਲੱਗੀ ਘੜੀ ਤੇ ਇਮਾਰਤ ਦਾ ਡਿਜ਼ਾਈਨ ਇੰਜੀਨੀਅਰ ਜਾਨ ਗਾਰਡਨ ਨੇ ਤਿਆਰ ਕੀਤਾ ਸੀ ਤੇ ਦਰਵਾਜ਼ਾ ਬਣਨ ਤੋਂ ਪਹਿਲਾਂ ਇੱਥੇ ਪੁਰਾਣੀ ਦੀਵਾਰ ਦਾ ਇੱਕ ਬੁਰਜ ਹੁੰਦਾ ਸੀ। ਸੋ ਦਰਵਾਜ਼ੇ ਉੱਤੇ ਇਸ ਦਾ ਨਵਾਂ ਨਾਂ ਗਾਂਧੀ ਦਰਵਾਜ਼ਾ ਉਕਰਿਆ ਹੋਇਆ ਹੈ। ਇਸ ਤੋਂ ਇਲਾਵਾ ਸਿਕੰਦਰੀ ਦਰਵਾਜ਼ਾ, ਇਹ ਦਰਵਾਜ਼ਾ ਹਾਲ ਗੇਟ ਅਤੇ ਹਾਥੀ ਗੇਟ ਦੇ ਵਿਚਕਾਰ ਨਵਾਂ ਰਸਤਾ ਕੱਢਣ ਲਈ ਉੱਨੀ ਸੌ ਚਾਲੀ ਵਿੱਚ ਸਰ ਸਿਕੰਦਰ ਹਯਾਤ ਖਾਂ ਦੇ ਨਾਂ ਤੇ ਬਣਾਇਆ ਗਿਆ ਸੀ, ਜੋ ਬਣਨ ਤੋਂ ਜਲਦ ਮਗਰੋਂ ਢਹਿ ਵੀ ਗਿਆ। ਸੋ ਹਾਥੀ ਗੇਟ ਅੰਮ੍ਰਿਤਸਰ ਦੇ ਪੁਰਾਣੇ ਨਕਸ਼ਿਆਂ ਵਿੱਚ ਇਸ ਦਰਵਾਜ਼ੇ ਦਾ ਨਾਂ ਦਰਵਾਜ਼ਾ ਇਹ ਡਿਉੜੀ ਸ਼ਹਿਜ਼ਾਦਾ ਲਿਖਿਆ ਪੜ੍ਹਨ ਦੇ ਵਿੱਚ ਆਉਂਦਾ ਹੈ। ਕੁਝ ਵਿਦਵਾਨਾਂ ਦਾ ਇਹ ਵੀ ਮੰਨਣਾ, ਇਤਿਹਾਸਕਾਰਾਂ ਦੇ ਮੰਨਣਾ ਹੈ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਹਾਥੀ ਨੇ ਉਹ ਇੱਥੇ ਬੰਨੇ ਜਾਂਦੇ ਸਨ। ਜਦੋਂ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਸ਼ੇਰੇ ਪੰਜਾਬ ਆਉਂਦੇ ਸਨ ਤਾਂ ਹਾਥੀ ਗੇਟ ਦੇ ਉੱਤੇ ਹੀ ਆਪਣੇ ਹਾਥੀ ਬੰਨਿਆ ਕਰਦੇ ਸਨ, ਜਿਸ ਕਰਕੇ ਉਸ ਗੇਟ ਦਾ ਨਾਮ ਹਾਥੀ ਗੇਟ ਪੈ ਗਿਆ। ਸੋ ਉਹਦਾ ਅਜੇ ਵੀ ਕੋਈ ਕਹਿ ਲਈਏ ਕਿ ਹੁਣ ਤੇ ਅਲੋਪ ਹੋ ਗਏ ਆ, ਪਰ ਅਠਾਰਾਂ ਸੌ ਛਿਹੱਤਰ ਦੀ ਗੱਲ ਕਰੀਏ ਤਾਂ ਨਵੇਂ ਜਿਹੜੇ ਨਿਰਮਾਣ ਅੰਗਰੇਜ਼ਾਂ ਦੇ ਵੱਲੋਂ ਜ਼ਰੂਰ ਇਹਨਾਂ ਦਰਵਾਜ਼ਿਆਂ ਦੇ ਕੀਤੇ ਗਏ। ਜਿਹੜੇ ਸ਼ੇਰੇ ਪੰਜਾਬ ਦੇ ਵੱਲੋਂ ਤਿਆਰ ਕੀਤੇ ਦਰਵਾਜ਼ੇ ਨੇ ਉਹ ਨਹੀਂ ਮਿਲਦੇ। ਕਿਤੇ ਕਿਤੇ ਜ਼ਰੂਰ ਨਾਨਕਸ਼ਾਹੀ ਇੱਟ ਦਾ ਜਿਹੜਾ ਪੁਰਾਣੇ ਜਿਹੜੇ ਉਹਨਾਂ ਦੇ ਸਬੂਤ ਨੇ ਉਹ ਜ਼ਰੂਰ ਮਿਲਦੇ ਨੇ, ਕਿਤੇ ਨਾ ਕਿਤੇ ਨਿਸ਼ਾਨੀਆਂ ਪਈਆਂ ਨੇ, ਪਰ ਜਿਹੜੇ ਜਿਹੜੇ ਦਰਵਾਜ਼ੇ ਸ਼ੇਰੇ ਪੰਜਾਬ ਵੱਲੋਂ ਬਣਾਏ ਗਏ ਸਨ ਉਹਨਾਂ ਦਾ ਨਾਮੋ ਨਿਸ਼ਾਨ ਗੋਰਿਆਂ ਦੇ ਵੱਲੋਂ ਮਿਟਾ ਦਿੱਤਾ ਗਿਆ ਸੀ। ਇਹ ਤੋਂ ਬਾਅਦ ਗੱਲ ਕਰਦੇ ਹਾਂ ਲੋਹਗੜ੍ਹ ਦਰਵਾਜ਼ਾ ਦੀ। ਇਹ ਦਰਵਾਜ਼ਾ ਉਹੀ ਹੈ ਜਿਹੜਾ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਜਿਹੜਾ ਪਹਿਲਾਂ ਤਿਆਰ ਕੀਤਾ ਸੀ, ਲੋਹਗੜ੍ਹ ਦਾ ਕਿਲ੍ਹਾ ਤਿਆਰ ਕਰਵਾਇਆ ਸੀ ਤੇ ਉਹਨਾਂ ਦੇ ਨਾਂ ਤੇ ਹੀ ਇਹ ਲੋਹਗੜ੍ਹ ਦਾ ਦਰਵਾਜ਼ਾ ਵੀ ਮੌਜੂਦ ਹੈ। ਸੋ ਇਹ ਤੋਂ ਬਾਅਦ ਗੱਲ ਕਰਦੇ ਹਾਂ ਬੇਰੀ ਗੇਟ ਦੀ। ਸੋ ਅਠਾਰਾਂ ਸੌ ਛਿਹੱਤਰ ਈਸਵੀ ਦੇ ਵਿੱਚ ਲੋਹਗੜ੍ਹ ਤੇ ਲਾਹੌਰੀ ਗੇਟ ਦੇ ਵਿਚਕਾਰ ਰਸਤਾ ਦੇਣ ਲਈ ਇਹ ਬੇਰੀ ਗੇਟ ਬਣਾਇਆ ਗਿਆ ਸੀ। ਅੱਜ ਇਹ ਦਰਵਾਜ਼ਾ ਤਾਂ ਨਹੀਂ ਹੈ, ਪਰ ਲਾਹੌਰੀ ਦਰਵਾਜ਼ਾ ਜਿਹੜਾ ਉਹ ਅਜੇ ਵੀ ਉੱਥੇ ਦੇਖਣ ਨੂੰ ਮਿਲ ਸਕਦਾ। ਲਾਹੌਰੀ ਦਰਵਾਜ਼ਾ ਉਮਦਤ ਉਤ ਤਵਾਰੀਖ ਸੋਹਣ ਲਾਲ ਸੂਰੀ ਸਫਾ ਤਿੰਨ ਸੌ ਤੀਹ ਦੇ ਉੱਤੇ ਲਿਖਦਾ ਕਿ ਸਿੱਧਾ ਰਸਤਾ ਜਿਹੜਾ ਆ ਉਹ ਸਿੱਖ ਰਾਜ ਦਾ ਉਸ ਸਮੇਂ ਜਿਹੜਾ ਲਾਹੌਰ ਨੂੰ ਜਾਂਦਾ ਸੀ, ਜਿਸ ਦੇ ਕਰਕੇ ਉਸ ਨੂੰ ਲਾਹੌਰੀ ਦਰਵਾਜ਼ਾ ਕਿਹਾ ਜਾਂਦਾ ਸੀ। ਸੋ ਬ੍ਰਿਟਿਸ਼ ਸ਼ਾਸਨ ਸਮੇਂ ਮਹਾਰਾਜੇ ਦਾ ਬਣਵਾਇਆ ਇਹ ਇਤਿਹਾਸਿਕ ਦਰਵਾਜ਼ਾ ਡੇਗ ਕੇ ਉਸ ਥਾਂ ਤੇ ਨਵਾਂ ਜਿਹੜਾ ਦਰਵਾਜ਼ਾ ਉਹ ਤਿਆਰ ਕੀਤਾ ਗਿਆ, ਅੱਜ ਵੀ ਮੌਜੂਦ ਹੈ। ਖਜ਼ਾਨਾ ਗੇਟ, ਖਜ਼ਾਨਾ ਨਾਮੀ ਮੁਸਲਮਾਨ ਜੋ ਕਿ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੇ ਵਿੱਚ ਨੌਕਰ ਸੀ ਤੇ ਉਸ ਦਾ ਘਰ ਜਿਹੜਾ ਦਰਵਾਜ਼ੇ ਦੇ ਬਿਲਕੁਲ ਨੇੜੇ ਹੋਣ ਕਰਕੇ ਦਰਵਾਜ਼ੇ ਦਾ ਨਾਂ ਉਸ ਦੇ ਨਾਂ ਤੇ ਹੀ ਰੱਖਿਆ ਗਿਆ ਤੇ ਇਸ ਨੂੰ ਖਜ਼ਾਨਾ ਗੇਟ ਕਿਹਾ ਜਾਣ ਲੱਗਾ।
ਗੇਟ ਹਕੀਮਾਂ ਦੀ ਗੱਲ ਕਰਦੇ ਹਾਂ ਤਾਂ ਗੇਟ ਹਕੀਮਾਂ ਮਹਾਰਾਜਾ ਦੇ ਸ਼ਾਹੀ ਹਕੀਮ ਨੂਰੁੱਦੀਨ ਅਤੇ ਚਿਰਾਗਦੀਨ ਦੇ ਨਾਮ ਨਾਲ ਪ੍ਰਸਿੱਧ ਹੋਇਆ। ਇਹ ਦੋਵੇਂ ਮਹਾਰਾਜਾ ਦੇ ਵਿਦੇਸ਼ ਮੰਤਰੀ ਫਕੀਰ ਅਜੀਜ਼ੁਦੀਨ ਦੇ ਪੁੱਤਰ ਸਨ। ਇਸ ਨੂੰ ਮਾਝੇ ਵਾਲਾ ਦਰਵਾਜ਼ਾ ਵੀ ਕਿਹਾ ਜਾਂਦਾ ਹੈ। ਜੀ ਹਾਂ, ਗੇਟ ਹਕੀਮਾਂ ਨੂੰ ਮਾਝੇ ਵਾਲਾ ਦਰਵਾਜ਼ਾ ਵੀ ਕਿਹਾ ਜਾਂਦਾ ਹੈ। ਇਹ ਤੋਂ ਬਾਅਦ ਗੇਟ ਭਗਤਾਂ ਵਾਲਾ ਜੇ ਗੱਲ ਕਰੀਏ ਤੇ ਖਾਲਸਾ ਰਾਜ ਦੇ ਸਮੇਂ ਇਸ ਦਰਵਾਜ਼ੇ ਦਾ ਨਾਮ ਦਰਵਾਜ਼ਾ ਏ ਡਿਉੜੀ ਸੀ। ਸੋ ਦਰਵਾਜ਼ਾ ਏ ਡਿਉੜੀ ਰੰਗੜ ਨੰਗਲੀਆਂ ਸੀ। ਦਰਵਾਜ਼ਾ ਗਿਲਵਾਲੀ ਵੀ ਹੈ। ਇਸ ਦਰਵਾਜ਼ੇ ਤੋਂ ਸਿੱਧਾ ਰਸਤਾ ਪਿੰਡ ਗਿਲਵਾਲੀ ਤੱਕ ਜਾਂਦਾ ਸੀ, ਜਿਸ ਦੇ ਕਰਕੇ ਇਹਦਾ ਨਾਮ ਪਿੰਡ ਜਿਹੜਾ ਦਰਵਾਜ਼ਾ ਗਿਲਵਾਲੀ ਪੈ ਗਿਆ। ਮਹਾਰਾਜੇ ਦੁਆਰਾ ਬਣਾਇਆ ਇਹ ਇਤਿਹਾਸਕ ਦਰਵਾਜ਼ਾ ਤਾਂ ਅਲੋਪ ਹੋ ਗਿਆ, ਇਸ ਦੇ ਨਾਮੋ ਨਿਸ਼ਾਨ ਵੀ ਜਿਹੜੇ ਉਹ ਨਹੀਂ ਮਿਲਦੇ। ਸੋ ਹੁਣ ਵੀ ਜਦੋਂ ਅੰਮ੍ਰਿਤਸਰ ਸਾਹਿਬ ਜਾਂਦੇ ਹਾਂ ਤਾਂ ਜਿਹੜੇ ਆਟੋ ਵਾਲੇ ਨੇ ਜਾਂ ਕੁਝ ਜਿਹੜੇ ਲੋਕਲ ਵਸਨੀਕ ਨੇ ਉੱਥੋਂ ਦੇ, ਉਹਨਾਂ ਦੇ ਵੱਲੋਂ ਇਹ ਦਰਵਾਜ਼ਿਆਂ ਦੇ ਨਾਮ ਲਏ ਜਾਂਦੇ ਨੇ ਕਿ ਹਾਂਜੀ ਅਸੀਂ ਗਿਲਵਾਲੀ ਗੇਟ ਦੇ ਕੋਲ ਜਾਣਾ, ਹਾਂਜੀ ਅਸੀਂ ਭਗਤਾਂ ਵਾਲੇ ਗੇਟ ਦੇ ਕੋਲ ਜਾਣਾ। ਸੋ ਇਹ ਨਾਮ ਜਿਹੜੇ ਨੇ ਅਜੇ ਵੀ ਉੱਥੇ ਪ੍ਰਚਲਿਤ ਨੇ। ਇਹ ਤੋਂ ਬਾਅਦ ਗੱਲ ਕਰਦੇ ਹਾਂ ਚਾਟੀਵਿੰਡ ਦਰਵਾਜ਼ੇ ਦੀ, ਤੇ ਪੁਰਾਤਨ ਰਿਕਾਰਡ ਦੇ ਵਿੱਚ ਇਸ ਦਰਵਾਜ਼ੇ ਦਾ ਨਾਮ ਰਾਮਗੜੀਆ ਦਰਵਾਜ਼ਾ ਵੀ ਹੈ। ਇਹ ਜਿਹੜਾ ਸ਼ਹੀਦਾਂ ਸਾਹਿਬ ਦੇ ਕੋਲ ਦਰਵਾਜ਼ਾ ਜਿਹੜਾ ਗੇਟ ਆ ਤਿਆਰ ਕੀਤਾ ਗਿਆ, ਹੁਣ ਰਾਮਗੜੀਆ ਭਾਈਚਾਰੇ ਦੇ ਵੱਲੋਂ ਇਹ ਦਰਵਾਜ਼ਾ ਫਿਰ ਤੋਂ ਇਸ ਦੀ ਉਸਾਰੀ ਕੀਤੀ ਗਈ ਹੈ। ਚਾਟੀਵਿੰਡ ਦਰਵਾਜ਼ੇ ਨੂੰ ਰਾਮਗੜੀਆ ਦਰਵਾਜ਼ਾ ਕਿਹਾ ਜਾਂਦਾ ਹੈ। ਹੁਣ ਇਹ ਜਿਹੜਾ ਗੇਟ ਹੈ ਦੁਬਾਰਾ ਸਿੱਖਾਂ ਦੇ ਵੱਲੋਂ ਬਣਾਇਆ ਗਿਆ ਹੈ, ਰਾਮਗੜੀਆ ਭਾਈਚਾਰੇ ਦੇ ਵੱਲੋਂ ਇਹ ਗੇਟ ਦੀ ਉਸਾਰੀ ਕਰਵਾਈ ਗਈ ਹੈ। ਤੇ ਇਹ ਤੋਂ ਬਾਅਦ ਦਰਵਾਜ਼ਾ ਸੁਲਤਾਨਵਿੰਡ, ਆਰ ਐਚ ਡੇਵਿਸ ਅਤੇ ਅਲਾਉਦੀਨ ਇਬਾਰਤਨਾਮਾ ਦੇ ਸਫਾ ਛਿਆਸੀ ਤੇ ਲਿਖਦੇ ਆ ਕਿ ਇਹ ਦਰਵਾਜ਼ਾ ਤੋਪਾਂ ਵਾਲਾ ਦਰਵਾਜ਼ਾ ਵੀ ਵੱਜਦਾ ਸੀ, ਕਿਉਂਕਿ ਇਹਨਾਂ ਦਰਵਾਜ਼ਿਆਂ ਦੇ ਉੱਤੇ ਤੋਪਾਂ ਲਗਾਈਆਂ ਹੁੰਦੀਆਂ ਸਨ। ਹੁਣ ਜ਼ਾਹਿਰ ਜਿਹੀ ਗੱਲ ਹੈ ਕਿ ਅੰਮ੍ਰਿਤਸਰ ਸਾਹਿਬ ਦੇ ਸ਼ਹਿਰ ਦੀ ਜਿਹੜੀ ਰਾਖੀ ਦੇ ਵਾਸਤੇ ਦਰਵਾਜ਼ੇ ਬਣਾਏ ਗਏ ਹੈ, ਹੁਣ ਦਰਵਾਜ਼ਿਆਂ ਦੇ ਉੱਤੇ ਪਹਿਰੇਦਾਰ ਤਾਂ ਇੱਕ ਸੁਭਾਇਕ ਗੱਲ ਹੈ ਕਿ ਪਹਿਰੇਦਾਰ ਵੀ ਬੈਠੇ ਹੋਣਗੇ, ਤੇ ਇਹਨਾਂ ਦਰਵਾਜ਼ਿਆਂ ਦੇ ਉੱਪਰ ਤੋਪਾਂ ਜਿਹੜੀਆਂ ਉਹ ਬੀੜੀਆਂ ਹੁੰਦੀਆਂ ਸਨ। ਸੋ ਤਲਵਾ ਸੁਲਤਾਨਵਿੰਡ ਜਿਹੜਾ ਦਰਵਾਜ਼ਾ ਹੈ ਇਸ ਦੇ ਉੱਪਰ ਵੀ ਤੋਪਾਂ ਬੀੜੀਆਂ ਹੁੰਦੀਆਂ ਸਨ ਤੇ ਇਸ ਕਰਕੇ ਇਸ ਨੂੰ ਤੋਪਾਂ ਵਾਲਾ ਦਰਵਾਜ਼ਾ ਵੀ ਕਿਹਾ ਜਾਂਦਾ। ਇੱਥੋਂ ਸਿੱਧਾ ਰਸਤਾ ਦੋਬੁਰਜੀ ਨੂੰ ਵੀ ਜਾਂਦਾ, ਜਾਂ ਕਹਿ ਲਈਏ ਕਿ ਇਹਦਾ ਨਾਮ ਦਰਵਾਜ਼ਾ ਇਹ ਦੋਬੁਰਜੀ ਵੀ ਪੈ ਗਿਆ ਸੀ। ਸੋ ਦੋਬੁਰਜੀ ਨੂੰ ਰਸਤਾ ਜਾਂਦਾ ਹੈ, ਤੋਪਾਂ ਵਾਲਾ ਦਰਵਾਜ਼ਾ ਵੀ ਇਸ ਨੂੰ ਕਿਹਾ ਜਾਂਦਾ ਹੈ, ਸੁਲਤਾਨਵਿੰਡ ਦਰਵਾਜ਼ਾ ਵੀ ਇਸ ਨੂੰ ਕਿਹਾ ਜਾਂਦਾ ਹੈ ਤੇ ਦਰਵਾਜ਼ਾ ਇਹ ਦੋਬੁਰਜੀ ਵੀ ਇਸ ਨੂੰ ਕਿਹਾ ਜਾਂਦਾ ਹੈ। ਇਸ ਦਰਵਾਜ਼ੇ ਤੇ ਦੋ ਤਿੰਨ ਵੱਡੀਆਂ ਤੋਪਾਂ ਰੱਖੀਆਂ ਹੋਣ ਕਰਕੇ ਜਿਹੜੀ ਉਹ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਦਿੱਤੀ ਹੈ। ਸੋ ਬ੍ਰਿਟਿਸ਼ਰਜ਼ ਦੁਆਰਾ ਪੁਰਾਣੇ ਦਰਵਾਜ਼ੇ ਨੂੰ ਢਾਹ ਕੇ ਬਣਾਏ ਗਏ ਨਵੇਂ ਦਰਵਾਜ਼ੇ ਦੀਆਂ ਬੁਰਜੀਆਂ ਅੱਜ ਵੀ ਮੌਜੂਦ ਹਨ। ਇਹ ਤੋਂ ਬਾਅਦ ਆਉਂਦਾ ਹੈ ਘਿਓ ਮੰਡੀ ਦਾ ਦਰਵਾਜ਼ਾ। ਇਸ ਦਰਵਾਜ਼ੇ ਦਾ ਪੁਰਾਣਾ ਨਾਂ ਦਰਵਾਜ਼ਾ ਏ ਆਹਲੂਵਾਲੀਆ ਸੀ, ਕਿਉਂਕਿ ਇੱਥੋਂ ਸਿੱਧਾ ਰਸਤਾ ਕਟੜਾ ਆਹਲੂਵਾਲੀਆ ਨੂੰ ਜਾਂਦਾ ਸੀ, ਜਿਸ ਦੇ ਕਰਕੇ ਇਸ ਦਰਵਾਜ਼ੇ ਦਾ ਨਾਮ ਆਹਲੂਵਾਲੀਆ ਦਰਵਾਜ਼ਾ ਪਿਆ। ਸੋ ਇਸ ਦਰਵਾਜ਼ੇ ਵਿੱਚ ਬਣੇ ਬਾਜ਼ਾਰ ਵਿੱਚ ਬ੍ਰਿਟਿਸ਼ ਸ਼ਾਸਨ ਸਮੇਂ ਘਿਓ ਤੇਲ ਦੀ ਮੰਡੀ ਹੋਣ ਕਰਕੇ ਘਿਓ ਮੰਡੀ ਇਸ ਦਾ ਜਿਹੜਾ ਏਰੀਏ ਦਾ ਨਾਮ ਹੈ, ਇਸ ਗੇਟ ਦਾ ਨਾਮ ਹੈ, ਉਹ ਪ੍ਰਸਿੱਧ ਹੋਇਆ। ਹੁਣ ਇਹ ਦਰਵਾਜ਼ਾ ਵੀ ਅਲੋਪ ਹੋ ਚੁੱਕਿਆ ਹੈ। ਮਹਾ ਸਿੰਘ ਗੇਟ ਦੀ ਜੇ ਗੱਲ ਕਰਦੇ ਹਾਂ ਤੇ ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਦੇ ਨਾਂ ਤੇ ਬਣਾਏ ਗਏ ਇਸ ਦਰਵਾਜ਼ੇ ਨੂੰ ਦਰਵਾਜ਼ਾ ਡਿਉੜੀ ਕਲਾਂ ਵੀ ਕਿਹਾ ਜਾਂਦਾ ਹੈ।
ਮਹਾ ਸਿੰਘ ਗੇਟ ਵੀ ਕਿਹਾ ਜਾਂਦਾ ਹੈ ਤੇ ਬ੍ਰਿਟਿਸ਼ ਸ਼ਾਸਨ ਦੁਆਰਾ ਇਹ ਦਰਵਾਜ਼ਾ ਬਾਕੀ ਸਭ ਇਤਿਹਾਸਕ ਦਰਵਾਜ਼ਿਆਂ ਤੋਂ ਬਾਅਦ ਅਠਾਰਾਂ ਸੌ ਬਾਨਵੇਂ ਦੇ ਵਿੱਚ ਡੇਗਿਆ ਗਿਆ ਸੀ। ਸੋ ਇਹ ਸਾਰੇ ਜਿਹੜੇ ਦਰਵਾਜ਼ੇ ਸਨ ਅੰਮ੍ਰਿਤਸਰ ਸਾਹਿਬ ਦੇ ਵਿੱਚ ਮੌਜੂਦ ਸਨ। ਇਹਨਾਂ ਦਰਵਾਜ਼ਿਆਂ ਦੇ ਅੰਦਰ ਅੰਦਰ ਸ਼ਹਿਰ ਵਸਦਾ ਸੀ। ਇਹਨਾਂ ਦਰਵਾਜ਼ਿਆਂ ਦੇ ਉੱਤੇ ਤੋਪਾਂ ਬੀੜੀਆਂ ਹੁੰਦੀਆਂ ਸਨ। ਜਿਹੜੇ ਤੋਪਚੀ ਸਨ ਉਹ ਮੌਜੂਦ ਰਹਿੰਦੇ ਸਨ ਕਿ ਕਿਸੇ ਵੇਲੇ ਵੀ ਕੋਈ ਬਾਹਰੀ ਜਿਹੜਾ ਜਾਂ ਮੁਗਲ ਕਹਿ ਲਈਏ ਸ਼ਹਿਰ ਦੇ ਉੱਤੇ ਹਮਲਾ ਨਾ ਕਰ ਸਕੇ। ਸੋ ਉਸ ਵੇਲੇ ਅੰਮ੍ਰਿਤਸਰ ਸਾਹਿਬ ਇੰਨਾ ਸੁਰੱਖਿਅਤ ਸੀ। ਸੋ ਇਹਨਾਂ ਦਰਵਾਜ਼ਿਆਂ ਦੇ ਅੰਦਰ ਵਸਦਾ ਸੀ ਇਹ ਸ਼ਹਿਰ। ਤੁਹਾਨੂੰ ਅੰਮ੍ਰਿਤਸਰ ਸਾਹਿਬ ਦੇ ਇਹਨਾਂ ਬਾਰਾਂ ਦਰਵਾਜ਼ਿਆਂ ਦੇ ਬਾਰੇ ਜਾਣਕਾਰੀ ਕਿਵੇਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰਨਾ ਤੇ ਅਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰੋ gursift T V.